ਦੀ ਕਮੀ ਆ। ਸੋ ਮੇਰੇ ਵੀਰੋ, ਭੁੱਪੀ ਉਹਦਾ ਵੀਰ ਛੋਟਾ ਆਹ ਲੈ ਬਈ ਬਲੂ ਫੀਏਟ ਵਾਲਾ, ਇਹ ਜਗਾੜੂ ਵਾਲਾ ਪਹਿਲਾ ਸਪੀਡ ਦੇਖ ਲਓ। ਆਹ ਮਿੱਟੀ ਪੱਟ ਪੱਟ ਖੁੱਦ ਪਾਤੀ ਆ ਖੁੱਦ, ਆਹ ਮਿੱਟੀ ਪੱਟ ਪੱਟ ਖੁੱਦ ਪਾਉਣੇ ਵਾਲੀ ਗੱਲ ਆ। ਆਓ ਸਾਹਮਣੇ ਦੇਖਾਂਗੇ ਉਧਰਲੀ ਸਾਈਡ। ਵੀਰੇ, ਪਾਣੀ ਸਿੱਟਣ ਵਾਲਿਆਂ ਨੂੰ ਬੇਨਤੀ ਆ, ਧਿਆਨ ਨਾਲ ਬਾਹਰ ਬਾਹਰ ਰਹਿਣਾ ਵੱਟ ਤੋਂ। ਇਹ ਬੇਨਤੀ ਆ, ਬਾਹਰ ਬਾਹਰ ਰਹਿਣਾ ਵੱਟ ਤੋਂ, ਅੰਦਰ ਨਹੀਂ ਜਾਣਾ। ਆਓ ਸਾਹਮਣੇ ਦੇਖਾਂਗੇ ਇਧਰਲੀ ਸਾਈਡ ਬਲੂ ਫੀਏਟ, ਇਹ ਜਗਾੜੂ ਆ ਜਗਾੜੂ, ਜਗਾੜ ਲਾ ਕੇ ਪਾਵਰ ਵਧਾਈ ਜਾਂਦੀ ਆ। ਆਓ ਸਾਹਮਣੇ ਦੇਖਾਂਗੇ ਉਧਰਲੀ ਸਾਈਡ ਰੰਗੀਲਿਆ, ਦੇਖ ਉਧਰਲੀ ਸਾਈਡ ਗੱਲ ਸਿਰੇ ਆ।
ਆਓ ਜਗਾੜੂ ਟਰੈਕਟਰ ਚੱਲਦੇ, ਧਾਲੀਵਾਲ ਪਰਿਵਾਰ ਦਾ ਪੁੱਤ ਬੈਠਾ ਆ, ਧਾਲੀਵਾਲ ਪਰਿਵਾਰ ਦਾ ਪੁੱਤ ਬੈਠਾ ਆ। ਉਹ ਜਗਾੜੂ ਚੱਲਦੇ ਆ, ਅੱਜ ਕਹਿੰਦੇ ਜਗਾੜੂ ਚੱਲਦੇ ਆ, ਇਹ ਤੁਰ ਪਏ ਜਿੱਧਰ ਨੂੰ ਤੁਰਨਾ। ਉਹ ਗੱਡੀ ਪੈ ਗਈ ਲੀਹ ਦੇ ਵਿੱਚ ਕਿ ਡਾਢਾ ਦੁੱਖ ਮਨਾ ਬੈਠੀ ਵੱਖੀ ਵਿੱਚ ਵੱਜੇ ਹੂਰੇ ਦਾ।
ਆਓ ਬੰਦ ਪਿਆ ਦਰਵਾਜ਼ਾ ਸ਼ਹਿਰ ਕੋਟਕਪੂਰੇ ਦਾ, ਆਓ ਸ਼ਹਿਰ ਕੋਟਕਪੂਰੇ ਦਾ। ਇਹ ਇਸ ਵੇਲੇ ਬਲੂ ਫੀਏਟ ਆਓ ਫੜਿਆ ਕਿਹੜਾ, ਦੇਖ ਰੰਗੀਲਿਆ ਮੁੰਡੇ ਨੇ ਪੱਟ ਪੱਟ ਗੇਅਰ ਪਾਇਆ। ਇਹ ਐ ਨਹੀਂ, ਇਹ ਨਾਮ ਆ ਨਾਮੀ ਟਰੈਕਟਰ ਆ, ਨਾਮੀ ਟਰੈਕਟਰ ਆ। ਕਹਿੰਦਾ ਹੱਲੇ ਯਾਰ ਮੈਦਾਨ 'ਚ ਆ, ਕੁਝ ਵੀ ਹੋ ਸਕਦਾ, ਹਾਲੇ ਤੀਰ ਕਮਾਨ 'ਚ ਆ, ਕੁਝ ਵੀ ਹੋ ਸਕਦਾ। ਆਓ ਹਲਵਾਰੇ ਵਾਲਾ ਬਲੂ ਫੀਏਟ ਇਸ ਵੇਲੇ ਆਓ ਪੱਟਾਂ ਵੜਦਾ ਹੀ ਜਾਂਦਾ, ਭੱਜੀ ਜਾ ਰਿਹਾ। ਪਹਿਲਾ ਰਾਉਂਡ ਤੈਅ ਕਰਦਾ ਹੋਇਆ, ਪਹਿਲਾ ਰਾਉਂਡ ਤੈਅ ਕਰਦਾ ਹੋਇਆ। ਉਧਰਲੀ ਸਾਈਡ ਇਕਿਆਸੀ ਹਜ਼ਾਰ ਇਨਾਮ, ਆਓ ਜਗਾੜੂਆਂ 'ਚ ਇਕਿਆਸੀ ਹਜ਼ਾਰ ਇਨਾਮ। ਵੀਰਾ ਦੂਰੋਂ ਪਾਓ ਪਾਣੀ, ਮੈਂ ਬੇਨਤੀ ਕਰਦਾ ਭਰਾਵਾਂ ਨੂੰ, ਪਾਣੀ ਦੂਰੋਂ ਪਾਉਣਾ। ਆਓ ਸਾਹਮਣੇ ਗੱਲ ਸਿਰੇ, ਗੱਲ ਸਿਰੇ, ਗੱਲ ਸਿਰੇ ਆ। ਦੂਜਾ ਦੂਜਾ ਤੇ ਆਖਰੀ ਰਾਉਂਡ
ਆਓ ਗੱਲ ਸਿਰੇ ਆ, ਗੱਲ ਕਹਿੰਦੇ ਸਿਰੇ ਆ, ਪਿੰਡ ਕੰਗ ਸਾਪੂ ਦੇ ਵਿੱਚ ਮੇਲਾ ਚੱਲਦਾ, ਗੱਲ ਸਿਰੇ ਆ। ਧਾਲੀਵਾਲ ਪਰਿਵਾਰ ਦਾ ਪੁੱਤ ਹੋ ਟਰੈਕਟਰ ਚਲਾ ਰਿਹਾ, ਟਰੈਕਟਰ ਚਲਾ ਰਿਹਾ ਬਾਈ, ਚੂਨਾ ਪਾ ਦੇ,
ਬਾਈ। ਹੈਰੀ ਗਲੀ ਪਾ ਬਈ ਗਲੀ, ਗਲੀ ਪਾ ਗਲੀ, ਕਿੱਧਰ ਹੈਰੀ ਭੱਜਾ ਫਿਰਦਾ।
ਚੂਨਾ ਪਾ ਕੇ ਭੱਜਣ ਦੀ ਕਰਿਆ ਕਰ, ਫਿਰ ਭੱਜਿਆ ਕਦੇ ਪਾ ਕੇ।
ਲਓ ਦੂਜਾ ਤੇ ਆਖਰੀ ਰਾਉਂਡ, ਆਓ ਦੂਜਾ ਤੇ ਆਖਰੀ ਰਾਉਂਡ,
ਉਹ ਦੂਜਾ ਤੇ ਆਖਰੀ ਗੇੜਾ, ਉਹ ਦੂਜਾ ਤੇ ਆਖਰੀ ਗੇੜਾ, ਮੈਨੂੰ ਪਾਰ ਲੰਘਾ ਦੇ ਘੜਿਆ, ਮੈਨੂੰ ਪਾਰ ਲੰਘਾ ਦੇ ਘੜਿਆ।
ਗੱਲ ਸਿਰੇ। ਕਿਆ ਬਾਤਾਂ ਬਈ। ਰਵਜੀਤ ਕੈਨੇਡਾ ਵਾਲਾ ਭਰਾ ਕਹਿੰਦਾ ਇਕਿਆਸੀ ਚ ਦਸ ਹਜ਼ਾਰ ਪਾ ਲਓ, ਇਕਾਨਵੇਂ ਹਜ਼ਾਰ ਕਰ ਦੋ ਪਹਿਲਾ ਇਨਾਮ ਬਈ। ਰਵਜੀਤ ਕੈਨੇਡਾ ਇਕਾਨਵੇਂ ਹਜ਼ਾਰ, ਜਗਾੜੂਆਂ ਦਾ ਪਹਿਲਾ ਇਨਾਮ ਇਕਾਨਵੇਂ ਹਜ਼ਾਰ ਹੋ ਗਿਆ, ਰਵਜੀਤ ਕੈਨੇਡਾ।
ਓ ਬੱਲੇ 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 ਬੱਲੇ, ਓ ਬੱਲੇ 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 ਬੱਲੇ,
ਆਓ ਸਿਰਾ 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 ਸਿਰਾ, ਬਲੂ ਫੀਏਟ ਹਲਵਾਰੇ ਵਾਲਾ ਮੰਜ਼ਿਲ ਵੱਲ ਏ
ਆ ਆ ਆ ਆ ਆ ਆ ਸਵਾਦ,
ਸਿਰਾ
ਆ ਸਵਾਦ ਰੰਧਾਵਿਆ ਏ।
ਆ।